ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਪਿੰਡ ਆਏ ਸੀਗੇ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇੱਕ ਬਚਨ ਮੈਨੂੰ ਯਾਦ ਆ ਗਿਆ ਤੇ ਮੈਂ ਕਿਹਾ ਆਪ ਜੀ ਨੂੰ ਪ੍ਰਤੱਖ ਵੀਡੀਓ ਦੇ ਵਿੱਚ ਵਿਖਾਇਆ ਜਾਵੇ ਤਾਂ ਕਿ ਉਹਦੀ ਵਿਆਖਿਆ ਸਾਨੂੰ ਸੌਖੀ ਸਮਝ ਵਿੱਚ ਆ ਜਾਵੇ। ਗੰਨੇ ਦੇ ਸੰਬੰਧ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇੱਕ ਸ਼ਬਦ ਹੈ, ਮਹੱਲਾ ਪਹਿਲਾ, ਵੇਖ ਜੇ ਮਿੱਠਾ ਕੱਟਿਆ, ਕੱਟ ਕੁੱਟ ਬੱਧਾ ਪਾਏ। ਉੱਥੇ ਗੰਨੇ ਦਾ ਜ਼ਿਕਰ ਕਰਦੇ ਆਂ। ਗੰਨੇ ਨੂੰ ਪਹਿਲਾਂ ਖੇਤ ਵਿੱਚੋਂ ਕੱਟਿਆ ਗਿਆ, ਕੱਟ ਕੁੱਟ ਬੱਧਾ ਪਾਇਆ। ਵੇਖੋ, ਬੰਧਨ ਪਾ ਕੇ ਇਹਨੂੰ, ਗੰਨੇ ਨੂੰ ਕੱਟ ਕੇ ਇੱਥੇ ਲਿਆ ਕੇ ਸੁੱਟ ਦਿੱਤਾ ਗਿਆ। ਵੇਖ ਜੇ ਮਿੱਠਾ ਕੱਟਿਆ, ਕੱਟ ਕੁੱਟ ਬੱਧਾ ਪਾਏ। ਅਗਲਾ ਬਚਨ ਹੈ, ਖੁੰਢਾਂ ਅੰਦਰ ਰੱਖ ਕੇ ਦੇਣ ਸੋ ਮਲ ਸਜਾਏ। ਉਹ ਵੇਖੋ, ਕੋਹਲੂ ਵਿੱਚ ਪੀੜ੍ਹਿਆ ਜਾ ਰਿਹਾ ਉਹਨੂੰ, ਆਹ ਬੰਦਾ ਉਹਨੂੰ ਕੋਹਲੂ ਦੇ ਵਿੱਚ ਲਗਾ ਰਿਹਾ। ਖੁੰਢਾਂ ਅੰਦਰ ਰੱਖ ਕੇ, ਵੇਲਣੇ ਦੇ ਵਿੱਚ, ਦੇਣ ਸੋ ਮਲ ਸਜਾਏ, ਮਾਨੋ ਗੰਨੇ ਨੂੰ ਪੀੜ੍ਹਿਆ ਜਾ ਰਿਹਾ, ਇਹਨੂੰ ਸਜ਼ਾ ਦਿੱਤੀ ਜਾ ਰਹੀ ਹੈ। ਅਗਲਾ ਬਚਨ ਹੈ, ਰਸ ਕਸ ਟੱਟਰ ਪਾਈਐ, ਤਪੈ ਤੈ ਬਿਲਲਾਏ। ਉੱਥੋਂ ਜੂਸ ਨਿਕਲਿਆ, ਗੰਨੇ ਦਾ ਰਸ ਨਿਕਲਿਆ ਤੇ ਰਸ ਕਸ, ਜਿਹੜਾ ਰਸ ਸੀਗਾ ਉਹਦਾ, ਟੱਟਰ ਪਾਏ, ਯਾਨੀ ਕਿ ਕੜਾਹੇ ਦੇ ਵਿੱਚ ਪਾ ਦਿੱਤਾ ਗਿਆ। ਰਸ ਕਸ ਟੱਟਰ ਪਾਏ। ਅਗਲਾ ਬਚਨ ਇਹ ਆ, ਭੀ ਸੋ ਫੋਗ। ਫੋਗ ਦਾ ਭਾਵ ਹੈ ਗੰਨੇ ਦਾ ਬਚਿਆ ਹੋਇਆ ਵੇਸਟ ਜਿਹੜਾ ਹੈ, ਫੋਗ, ਫੋਕਾ ਗੰਨਾ ਜਿਹੜਾ ਸੀ, ਜਿਹਦੇ ਵਿੱਚੋਂ ਰਸ ਕੱਢ ਲਿਆ ਗਿਆ। ਭੀ ਸੋ ਫੋਗ ਸੰਭਾਲੀਐ, ਇਹਨੂੰ ਸੰਭਾਲ ਲਿਆ ਗਿਆ, ਇਹਨੂੰ ਉੱਧਰ ਸੁਕਾਇਆ ਜਾਂਦਾ ਇੱਕ ਥਾਂ ਤੇ। ਸੁਕਾ ਕੇ ਭੀ ਸੋ ਫੋਗ ਸੰਭਾਲੀਐ, ਕੀਚੈ ਅੱਗ ਜਲਾਏ। ਜਿਹੜੇ ਤੁਹਾਨੂੰ ਕੜਾਹੇ ਵਿਖਾਏ ਹੋਣੇ, ਉਹਦੇ ਥੱਲੇ ਇਸੇ ਫੋਗ ਨੂੰ ਫੂਕ ਕੇ, ਯਾਨੀ ਕਿ ਅੱਗ ਲਗਾ ਕੇ ਇਸ ਗੰਨੇ ਦੇ ਰਸ ਨੂੰ ਤਪਾਇਆ ਜਾਂਦਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਵੇਖੋ, ਜਦੋਂ ਇਸ ਗੰਨੇ ਨੂੰ ਪੀੜ੍ਹਿਆ ਗਿਆ, ਕੜਾਹੇ ਵਿੱਚ ਪਾਇਆ ਗਿਆ, ਇਹਦੀ ਫੋਗ ਦੇ ਨਾਲ ਇਹਨੂੰ ਤਪਾਇਆ ਗਿਆ, ਕੀਚੈ ਅੱਗ ਜਲਾਏ, ਨਾਨਕ ਮਿੱਠੈ ਪੱਤਰੀਐ, ਵੇਖੋ ਲੋਕਾਂ ਆਏ। ਐ ਦੁਨੀਆ ਦੇ ਲੋਕੋ, ਵੇਖੋ, ਗੰਨੇ ਦੇ ਵਿੱਚ ਮਿਠਾਸ ਸੀ, ਉਸ ਮਿਠਾਸ ਦੇ ਕਾਰਨ ਗੰਨੇ ਨੂੰ ਪੀੜ੍ਹਿਆ ਗਿਆ, ਸਾੜਿਆ ਗਿਆ, ਜਲਾਇਆ ਗਿਆ, ਤਪਾਇਆ ਗਿਆ। ਇਸੇ ਤਰ੍ਹਾਂ ਜਿਹੜਾ ਬੰਦਾ ਮਾਇਆ ਦੇ ਮੋਹ ਨੂੰ ਮਿੱਠਾ ਕਰਕੇ ਉਹਦੇ ਨਾਲ ਚੰਬੜ ਜਾਂਦਾ ਹੈ, ਭਾਵ ਮਾਇਆ ਦੇ ਮੋਹ ਵਿੱਚ ਗਰਸਿਆ ਰਹਿੰਦਾ ਹੈ, ਇਸੇ ਤਰ੍ਹਾਂ ਉਹ ਖੁਆਰ ਹੁੰਦਾ ਹੈ, ਜਿਵੇਂ ਗੰਨਾ ਆਪਣੇ ਰਸ ਦੇ ਕਰਕੇ, ਆਪਣੇ ਮਿਠਾਸ ਦੇ ਕਰਕੇ ਖੁਆਰ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।